ਸਮਰਾਲਾ ਦੇ ਨਜ਼ਦੀਕ ਪਿੰਡ ਮਾਨਕੇ ਵਿਖੇ ਦੇਰ ਰਾਤ ਕਰੀਬ 9:30 ਵਜੇ ਦੇ ਕਰੀਬ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਉਪਰਚਨ ਅਨੁਪਾਤੇ ਮੂੰਹ ਟੱਕ ਕੇ ਆਏ ਹਮਲਾਵਾਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲੇ ਦੇ ਵਿੱਚ ਦੋ ਨੌਜਵਾਨਾਂ ਦੇ ਟੀਟ ਦੇ ਵਿੱਚ ਗੋਲੀਆਂ ਵਜੀਆਂ। ਇੱਕ ਨੌਜਵਾਨ ਹਮਲੇ ਵਿੱਚ ਬਾਲਬਾਲ ਬਚਿਆ। ਗੋਲੀਆਂ ਨਾਲ ਗੰਭੀਰ ਰੂਪੇ ਜ਼ਖਮੀ ਹੋਏ ਦੋਨੋਂ ਨੌਜਵਾਨਾਂ ਨੂੰ ਤੁਰੰਤ ਸਮਰਾਲਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ। ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜਾ ਨੌਜਵਾਨ ਦਾ ਇਲਾਜ ਚੱਲ ਰਿਹਾ ਜਿਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਜਾਂਚ ਵਿੱਚ ਜੁੜ ਗਈ ਇਹ ਕੀ ਗੱਲਬਾਤ ਹੋਈ ਹੈ ਗੱਲਬਾਤ ਮੈਨੂੰ ਪਈ ਇਥੇ ਮੈਡੀਕਲ ਦੇ ਕੋਲ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤਾ ਇੰਨਾ ਪਤਾ ਕਿ ਮੈਂ ਕੰਮ ਤੇ ਡਿਊਟੀ ਤੇ ਸੱਦਾ ਹੋਈ ਉੱਥੇ ਗੋਲੀ ਕਿਹਦੇ ਮਾਰੀ ਗੋਲੀ ਮਾਰ ਮੁੰਡੇ ਦੇ ਜਿਹਦੇ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਦੋਂ ਉਹ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਥੇ ਪੱਤ ਗਿਆ ਮੁੰਡਾ ਜਿੱਤਣਾ ਕਿਹੜੇ ਪਿੰਡ ਦਾ ਮਾਨਕੀ ਦੇ ਜੀ ਉਹ ਵੀ ਥੋੜਾ ਮੁੰਡਾ ਮੇਰਾ ਬੁੜੇ ਮਾਨਕੀ ਦੇ ਜੀ ਇਹ ਮਾਨਕੀ ਤੋਂ ਆਣਾ ਹਾਂਜੀ ਕਿੰਨੀ ਕੁ ਉਮਰ ਮੁੰਡੇ ਦੀ ਉਹ ਮੁੰਡੇ ਮੁੰਡੇ ਦੀ ਸਾਡੀ ਇਹ 22 ਸਾਲ ਦੀ ਹੋਵਾ ਕਿੰਨੇ ਕੁ ਵਜੇ ਘਟਣਾ ਹੈ ਬਾਹਰ ਅੱਧਾ ਘਟ ਪਸਾ ਹੋਇਆ ਜੀ ਉਹ ਤੁਸ ਰੋੜੇ ਲਿਆ ਹਸਪਤਾਲ ਹਾਂਜੀ ਹਸਪਤਾਲ ਇੱਥੋਂ ਦੇ ਬੱਤੀ ਭੇਜਤਾ ਮਾਝ ਹੋ ਗਿਆ ਡਿਊਟੀ ਦਾ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਲਾ ਕਿੰਨੇ ਬੰਦੇ ਮੈਨੂੰ ਇਹ ਪਤਾ ਹੀ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਸੀ ਕਹਦੇ ਤੇ ਆਏ ਨਹੀਂ ਆਏ ਬੁੱਢਾ ਥੋੜਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰੇ ਘਰੇ ਹੋਂਦ ਕਪੂਤਰ ਨੂੰ ਕਰੇ ਰੱਖਦਾ ਹੈ ਦਾ ਬਾਹਰ ਨਿਕਲਦਾ ਨਹੀਂ ਉਹ ਕਰੇ ਰਹਿਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਜੀ ਨਾ ਬਿਲਕੁਲ ਨਹੀਂ ਕਦੇ ਕਿਤੇ ਕੋਈ ਸ਼ੱਕ ਕੋਈ ਸ਼ੱਕ ਨਹੀਂ ਆਪਾਂ ਨੇ ਕਰੀਏ ਕੱਲ ਤਾਂ ਕੁਝ ਨਹੀਂ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਦੂਰ ਵੀ ਠੀਕ ਹੈ ਜੇ ਉਦੋਂ ਵੀ ਗੋਲੇ ਬੱਜੀ ਜਾਣ ਉਹਦੀ ਮਰਦੀ ਕਹਿੰਦੇ ਹੁਣ ਉਹਦੀ ਨੂੰ ਨਿਕਲਦਾ ਨਹੀਂ ਉਹ ਕਰੋ ਫਿਰ ਤਾਂ ਨਾ ਹੱਸਦਾ ਹੈ ਉਹ ਵੀ ਪਤਾ ਕਿੱਥੇ ਆਉਂਦਾ ਉਹਨੇ ਆੜ ਨੇ ਵੈਸੀ ਆੜੀ ਕੋਈ ਨਹੀਂ ਹੈਗੇ ਉਹ ਵੈਸੀ ਜਿਹੜਾ ਦੋਨਾਂ ਦੀ ਗੋਲੀ ਵਧੀ ਆੜੀ ਨੇ ਕਿਵੇਂ ਬੈਠੇ ਸਾਨੂੰ ਕਹੂੰ ਇਕੱਠੇ ਜਣਾ ਕੋਲ ਵੈਜੀ ਕਿਦਾਂ ਵਾਲਾ ਵਗ ਵੀ ਤਾਂ ਉਦਾਂ ਹੀ ਜਾਂਦੀ ਬਸ ਉਹਦੀ ਗੋਲੀ ਕਿਸੇ ਨੂੰ ਲੱਗ ਰਹੀ ਆੜੀ ਉਹਦੀ ਤਾਂ ਵੈਸੇ ਦੀਆਂ ਨਹੀਂ ਆਪਾਂ ਇਹ ਕਹੀ ਹੈ ਅੱਛਾ ਕੀ ਚਾਹੁੰਦੇ ਕੀ ਹੋ ਗਿਆ ਬਾਕੀ ਉਹ ਦੇਖੋ ਕੀ ਕਾਰ ਹੋਈ ਹੁੰਦੀ ਆ ਕਰ ਕੋ ਜਾਣਦੇ ਹਾਂਜੀ ਮੇਰਾ ਨਾਮ ਡਾਕਟਰ ਮਨਦੀਪ ਜੀ ਡਾਕਟਰ ਸਭ ਦੋ ਡਿਸ਼ਟ ਹੈ ਜੀ ਗੋਲੀ ਘਾਣ ਚ ਕਿੰਨੇ ਪੇਸ਼ੈਂਟ ਸੀ ਸਭ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੋ ਸਰ ਇਹ 9:30 ਦੇ ਕਰੀਬ ਆਇਆ ਰਾਤ ਨੂੰ ਕਿੰਨੇ ਜਿਹੜਾ ਨੋ ਸਰ ਦੋਨਾਂ ਦਾ ਪਿੰਡ ਮਾਨਕੀ ਕਿੰਨੀ ਕਿੰਨੀ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਆ ਜਿਹੜਾ ਧਰਮਵੀਰ ਉਹਦੇ ਵੀ ਇੱਕ ਗੋਲੀ ਲੱਗੀ ਐਬਡੋਮਨ ਕੰਡੀਸ਼ਨ ਸੁਣਾਓ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਏ ਇਸ ਲਈ ਆਪਾਂ ਜੀ ਜੰਡੀ ਕਰ ਦੇ ਫਰਜਾਤਾ ਫੁਰਸਤullah ਸਾਹਿਬ ਸਰ ਹਾਂਜੀ ਪੀਆਈ ਸੈਂਡ ਕਰਤੀ ਆਪਾਂ ਅੱਜ ਰਾਤ ਸਵੇਰ 9:00 ਵਜੇ ਇਹ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਔਰ ਸਰਮੂ ਤੇ ਲਖਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੀ ਪੁਲੀ ਹੈ ਭਗੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਦ ਨਾਲ ਫੈਰੇ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੱਦਾ ਹੈ ਉਹਦੀ ਬੱਖੀ ਚ ਗੋਲੀ ਲਗੀ ਤੇ ਲਵ ਧਰਮਪਾਲ ਉਸ ਤੋਂ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭਰੀ ਤੋਂ ਲੱਪੂ ਦੇ ਕੋਈ ਵੀ ਇੰਜਰਡ ਨਹੀਂ ਹੋਏ ਇਹ ਦੋ ਸ਼ਖਸ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸੈਂਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ ਜੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਰੁਸਕਿੰਦਾ ਇਹਨੂੰ ਇਮੀਡੀਏਟਲੀ ਸਿਰਸ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਐਸਲਿ ਪੀਡੀਆ ਚ ਜੇਰਲ ਆ ਗਿਆ ਇੱਕ ਦਿਆਲਪ ਦੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਤਾਂ ਕੋਈ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ ਉਹਨੇ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਫਿਰਤ ਕਰਨਾ ਕੇ ਫੜਾਂਗੇ ਤੇ ਇਹ ਜਿਹੜਾ ਮਤਰਾ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ